ਅੱਜ ਨਾ ਇੱਕ ਪਾਸੇ ਮਨ ਏ, ਤੇਰਾ ਨਾਂ ਪੁੱਤ ਕੀ ਆ? ਹਰਮਨ। ਹਰਮਨ, ਦੋਨਾਂ ਦਾ ਪੰਜਾ ਲੱਗਣ ਲੱਗਾ ਆ। ਦੇਖਦੇ ਆ ਕਿਹੜਾ ਬੱਚਾ ਜਿੱਤਦਾ। ਓਏ, ਵਿੱਚੋਂ ਰਸ਼ ਮਾੜਾ ਜਿਹਾ ਪੱਧਰਾ ਜਿਹਾ ਕਰ ਦਿਓ ਜਰਾ ਕੁ। ਆਹ ਸਾਡਾ ਰੈਫਰੀ। ਰੁਕ ਜਾਓ।
3, ਸਟਾਰਟ।
ਇਹ ਹੱਥ ਨਹੀਂ ਮਰੋੜਨਾ, ਹੱਥ ਨਹੀਂ ਮਰੋੜਨਾ। ਇਹ ਚੱਲ, ਹਾਰ ਗਿਆ ਮਨ, ਹਾਰ ਗਿਆ ਮਨ, ਬੇਇੱਜ਼ਤੀ ਕੁੜੀਆਂ ਤੋਂ ਹਾਰ ਗਿਆ ਮਨ, ਬੇਇੱਜ਼ਤੀ ਕਰਾਤੀ ਤੂੰ। ਇੱਕ, ਦੋ, ਤਿੰਨ, ਚਲੋ। ਉਹ ਵਰਸ਼ਾ ਵਾਲੇ ਕਿਹੜੇ ਕਿਹੜੇ ਆ? ਚੀਕਾਂ ਮਾਰੋ ਫੇਰ। ਕੂਹਣੀ ਨਹੀਂ ਚੱਕਣੀ। ਲਾਓ, ਲਾਓ ਜ਼ੋਰ, ਸ਼ਾਬਾਸ਼, ਸ਼ਾਬਾਸ਼। ਇਹ ਹਾਰ ਗਈ, ਹਾਰ ਗਈ, ਹਾਰ ਗਈ। ਇਹ ਵਰਸ਼ਾ ਥੱਕ ਗਈ ਲੱਗਦੀ ਮੈਨੂੰ। ਚਲੋ, ਚਲੋ, ਸ਼ਾਬਾਸ਼। ਚਲੋ, ਚਲੋ। ਚੱਲ ਦੇਖਦੇ ਆਂ, ਫਸਵਾਂ ਮੁਕਾਬਲਾ ਚੰਗਾ। ਵਰਸ਼ਾ ਹਾਰ ਗਈ ਹੈ ਨਾ, ਵਰਸ਼ਾ ਥੱਕ ਗਈ। ਵਾਲੀਬਾਲ ਦਾ ਲੱਗ ਗਿਆ ਨਿਆਣਿਆਂ ਦਾ ਮੈਚ। ਇੱਧਰਲੇ ਪਾਸੇ ਹੈਗੇ ਜੀ ਮੁੰਡੇ। 1 ਪੁਆਇੰਟ ਹੋ ਗਿਆ ਮੁੰਡਿਆਂ ਦਾ। ਸ਼ਾਬਾਸ਼, ਚਲੋ, ਡਿੱਗਣੀ ਨਹੀਂ ਚਾਹੀਦੀ ਬਾਲ। ਉਹ ਜਾ ਤੁਹਾਡੇ ਯਾਰ। ਤੇ 3 ਪੁਆਇੰਟ ਹੋ ਗਏ, ਹੈ ਨਾ? 4 ਪੁਆਇੰਟ ਹੋ ਗਏ ਮੁੰਡਿਆਂ ਦੇ।
ਮੈਨੂੰ ਕੱਢੀ ਜਾਂਦੇ ਬਾਹਰ।
ਓ ਬੱਲੇ ਤੇਰੇ, ਓ ਬੱਲੇ ਤੇਰੇ, ਜੀਓ ਮੋਦੀ। ਸੁਮਿਤ, ਕਹੀਂ ਕਿੱਦਾਂ ਕਹਿੰਦਾ ਹੁੰਦਾ?
ਜੀਓ ਮੋਦੀ।
ਮੈਂ ਲਾ ਲਿਆ ਹਿਸਾਬ, ਹੈਗੇ ਤੁਸੀਂ ਸੱਚੀ ਕੇਲੇ ਖਾਣੇ ਹੀ ਆ, ਮੈਂ ਲਾ ਲਿਆ ਹਿਸਾਬ ਕਿਤਾਬ ਤੁਹਾਡਾ। ਹੈਨਾ ਓਏ? ਬੱਚੇ ਲੱਗੇ ਅੱਜ ਖੁੱਲ੍ਹੀ ਜੰਜੀਰ ਖੇਲਣ। ਆ ਸਾਰੇ ਜਣੇ ਖੁੱਲ੍ਹੀ ਜੰਜੀਰ ਖੇਲਣ ਲੱਗੇ ਆ। ਇੱਕ ਬਾਹਰ ਗਿਆ ਹਾਰੇ, ਆ ਬਾਹਰ ਨਿਕਲ ਗਿਆ। ਇਹ ਬਾਹਰ ਨਿਕਲ, ਦੇਖਦੇ ਬਾਰੀ ਕਿਹਦੇ ਸਿਰ ਆਉਂਦੀ ਆ। ਠੀਕ ਆ।
ਨਹੀਂ।
ਤਿੰਨ ਰਹਿ ਗਏ। ਹਾਂ। ਉਹ ਲੜਨਾ ਨਹੀਂ ਹੈਗਾ। ਓਏ ਛੋਟਾ ਪ੍ਰੇਮਾ ਕਿਵੇਂ ਆ? ਕਿਵੇਂ ਆ ਛੋਟੇ ਪ੍ਰੇਮੇ? ਕੋਈ ਨਹੀਂ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ।
Hello guys.
ਕੀ ਕਹਿੰਦਾ ਹੁੰਦਾ?
Hello guys.
Hello guys. ਤੂੰ ਪਹਿਲਾਂ ਆਇਆ ਨਹੀਂ, ਪਹਿਲਾਂ ਮੈਂ ਛੁੱਟੀ ਬਹੁਤ ਮਾਰਦਾ, ਕੱਲ ਆਇਆ ਸੀ ਹਨਾ। ਪ੍ਰੇਮਾ ਸਾਹਿਬ।
Guys, welcome to my new vlog.